ਹੁਣ ਜੇ ਮੌਤ ਦੀ ਡੋਰ ਤੁਸੀਂ ਕਹਿ ਰਹੇ ਹੋ ਤਾਂ ਮੈਂ ਵੀ ਮੰਨਦਾ, ਤਾਂ ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਇਹ ਘਾਤਕ ਹੈ, ਨੁਕਸਾਨਦਾਇਕ ਹੈ, ਬੱਚਿਆਂ ਦੇ ਉਂਗਲਾਂ ਗਲੇ ਤੱਕ ਕੱਟ ਰਹੀ ਹੈ, ਮੌਤਾਂ ਤੱਕ ਹੋ ਗਈਆਂ।
ਹੂੰ ਹੂੰ
ਆਹ ਕੁਝ ਦਿਨ ਪਹਿਲਾਂ ਹੀ ਇੱਕ ਕੁਰਾਲੀ ਸਾਹਿਬ ਇੱਕ ਇੱਕ ਨੌਜਵਾਨ ਜਾ ਰਿਹਾ ਮੋਟਰਸਾਈਕਲ ਦੇ ਗਰਦਨ ਕੱਟ ਕੇ ਉਹਦੀ ਮਰ ਗਿਆ।
ਹੂੰ
ਕਿਤੇ ਨਾ ਕਿਤੇ ਆਪਾਂ ਨੂੰ ਕਹਿ ਲਾਂਗੇ ਵੀ ਇਹ ਇੱਕ ਜੈਵਿਕ ਹਥਿਆਰ ਤਿਆਰ ਕਰੇ ਜਾ ਰਹੇ ਨੇ ਵਿਰੋਧੀ ਦੇਸ਼ਾਂ ਦੇ।
ਇੱਕ ਡੋਰ ਤਾਰ ਦੇ ਵਿੱਚ ਫਸ ਗਈ, ਬੱਚੇ ਨੇ ਖਿੱਚੀ, ਦੂਜੀ ਤਾਰ ਨਾਲ ਜੁੜ ਗਈ, ਕਰੰਟ ਦੇ ਨਾਲ ਬੱਚੇ ਦੀ ਬਾਹਾਂ ਝੜ ਗਈਆਂ।
ਜੀ
ਤੁਹਾਨੂੰ ਯਾਦ ਹੋਣਾ ਰਜਿੰਦਰਾ ਹਸਪਤਾਲ ਦੇ ਵਿੱਚ ਮਾਮਲਾ ਆਇਆ।
ਬਿਲਕੁਲ, ਹਾਂਜੀ ਹਾਂਜੀ।
ਇਸੇ ਤਰ੍ਹਾਂ ਕਿਸੇ ਬੱਚੇ ਦੀ ਮੌਤ ਹੋ ਗਈ।
ਜਦੋਂ ਤੱਕ ਦੇਖੋ ਡਿਮਾਂਡ ਹੈਗੀ ਹੈ ਬਾਜ਼ਾਰ 'ਚ, ਉਹ ਤਾਂ ਹੀ ਸਪਲਾਈ ਚੱਲ ਰਹੀ ਹੈ।
ਹੂੰ ਜੀ
ਸਪਲਾਈ ਚੇਨ ਟੁੱਟੂਗੀ ਤਦੋਂ ਜਦੋਂ ਕੋਈ ਪੁਲਿਸ ਉਸ 'ਤੇ ਐਕਸ਼ਨ ਸਖਤ ਲਊਗੀ।
ਹੂੰ
ਹੁਣ ਇਹਦੇ ਕੀ ਮੈਂ ਕਹਾਂਗਾ ਕਿ ਕਿਹੜਾ ਆਰਡਰ ਮਾਨਯੋਗ ਸੁਪਰੀਮ ਕੋਰਟ ਦਾ, ਕੀ ਨਾ ਕਿਤੇ ਜ਼ਿੰਮੇਵਾਰ ਤੇ ਪੁਲਿਸ ਪ੍ਰਸ਼ਾਸਨ ਹੀ ਹੈ। ਪੁਲਿਸ ਦਾ ਟੋਟਲੀ ਫੇਲੀਅਰ ਹੈ ਇਹ ਚਾਈਨਾ ਡੋਰ ਨੂੰ ਮਤਲਬ ਮੁਕੰਮਲ ਤੌਰ ਤੇ ਇਹਦੀ ਪਾਬੰਦੀ ਲਾਉਣ 'ਚ, ਬੰਦ ਕਰਨ 'ਚ, ਵਿਕਰੀ ਬੰਦ ਕਰਨ ਤੇ।
ਹੂੰ
ਤੇ ਜਿਹੜੇ ਬੰਦੇ ਵੇਚ ਰਹੇ ਨੇ ਉਹ ਤਾਂ ਗੁਨੇਗਾਰ ਨੇ, ਜਿਹੜੇ ਖਰੀਦ ਰਹੇ ਨੇ ਨਾ ਉਹ ਵੀ ਗੁਨੇਗਾਰ ਨੇ। ਸਮਗਲਰ ਸਣੇ ਚਾਈਨਾ ਡੋਰ ਫੜੇ ਗਿਆ, ਉਹਨੂੰ ਅਰੈਸਟ ਕੀਤਾ ਗਿਆ, ਉਹਨੂੰ ਕੋਤਵਾਲੀ ਪਟਿਆਲਾ ਲੈ ਵੀ ਗਏ, ਪਰ ਉੱਥੇ ਇੱਕ ਆਮ ਆਦਮੀ ਪਾਰਟੀ ਦਾ ਲੀਡਰ ਪਹੁੰਚ ਗਿਆ।
ਹੂੰ ਹੂੰ
ਪਤੰਗਬਾਜ਼ੀ ਦੇ ਖਿਲਾਫ ਨਹੀਂ ਮੈਂ ਹੈਗਾ, ਕਿਸੇ ਤਿਉਹਾਰ ਦੇ ਖਿਲਾਫ ਨਹੀਂ ਹੈਗਾ।
ਬਿਲਕੁਲ।
ਤਿਉਹਾਰ ਮਨਾਉਣ ਨਾਲ ਹੀ ਮਤਲਬ ਆਪਣੀ ਜਿਹੜੀ ਸੰਸਕ੍ਰਿਤੀ ਸੱਭਿਅਤਾ ਅੱਗੇ ਵਧੂਗੀ, ਮਨਾਉਣੇ ਚਾਹੁੰਦੇ ਨੇ ਜਿਸ ਕੇ ਮਨਾਓ, ਪਰ ਤੁਹਾਡੀ ਖੁਸ਼ੀ ਕਿਸੇ ਲਈ ਗਮੀ ਲੈ ਕੇ ਨਾ ਆਵੇ।
ਹੂੰ
ਮਤਲਬ ਇਹਦਾ ਕਿਤੇ ਨਾ ਕਿਤੇ ਇਹਦਾ ਮੈਂ ਜਿਹੜਾ ਚਾਈਨਾ ਡੋਰ ਦਾ ਵਿਕਰੀ ਦਾ ਕਾਰਨ ਇਹ ਕਹਿ ਲਾਂਗੇ ਕਿ ਜਿਹੜੇ ਲੋਕ ਨਾ ਫਿਰ ਜਿਹੜੇ ਇੱਕ ਉਹਦੀ ਪਤੰਗਬਾਜ਼ੀ ਦੇ ਮੁਕਾਬਲੇ ਹੁੰਦੇ ਨੇ, ਕਿੰਨਾਂ ਦੇ ਵਿੱਚ ਸੱਟਾਬਾਜ਼ੀ ਚੱਲ ਰਹੀ ਹੁੰਦੀ ਆ। ਕਿਤੇ ਨਾ ਕਿਤੇ ਜਿਹੜੇ ਉਹੀ ਸਾਡੇ ਸੋ ਕਾਲਡ ਲੀਡਰ ਆ ਜਾਂਦੇ ਨੇ ਕਿ ਸਾਡੀ ਪਾਰਟੀ ਦਾ ਬੰਦਾ ਜੀ, ਸਾਡਾ ਬੰਦਾ ਇਹ, ਸਾਡਾ ਸਾਡੀ ਸ਼ਹਿਰ ਤੇ ਸਮਾਨ ਸਮਾਨ ਵੇਚ ਰਿਹਾ ਇਹ, ਵਿੱਚ ਨਾ ਸ਼ੇਅਰ ਵੀ ਹੁੰਦਾ, ਬਹੁਤ ਸਾਰੇ ਲੀਡਰ ਦਾ ਆਪਣਾ ਵਿੱਚ ਸ਼ੇਅਰ ਵੀ ਹੁੰਦਾ ਜੀ।
ਜੀ ਜੀ ਹੂੰ ਹੂੰ ਜੀ। Arth TV Punjab ਦੇਖ ਰਹੇ ਹੋ, ਮੈਂ ਹਾਂ anuragsharma। ਦੋਸਤੋ, ਸਮਾਜ ਦੇ ਵੱਖ-ਵੱਖ ਮੁੱਦਿਆਂ ਤੇ ਰਾਜਨੀਤਿਕ ਚਰਚਾ ਜਾਂ ਫਿਰ ਸਮਾਜਿਕ ਮੁੱਦਿਆਂ ਤੇ arth tv ਕੋਸ਼ਿਸ਼ ਕਰਦਾ ਕਿ ਪੜਚੋਲ ਕੱਢੀ ਜਾਵੇ, ਅਰਥ ਕੱਢਿਆ ਜਾਵੇ ਤੇ ਜਿਹੜੀ ਸਮਾਜ ਦੀ ਬੁਰਾਈ ਹੈ ਉਹ ਜਨਤਾ ਤੱਕ ਲੈ ਕੇ ਆਈ ਜਾਵੇ। ਸੋ ਇਸ ਵਕਤ ਸਮਾਜ ਦੇ ਵਿੱਚ ਇੱਕ ਅਜਿਹੀ ਬਿਮਾਰੀ ਦਾ ਅਸੀਂ ਜ਼ਿਕਰ ਕਰਨ ਜਾ ਰਹੇ ਹਾਂ ਜਿਹੜੀ ਘਾਤਕ ਸਾਬਤ ਹੋ ਰਹੀ ਹੈ। ਉਹ ਬੇਜ਼ੁਬਾਨਾਂ ਦੀ ਜਾਨ ਲੈ ਰਹੀ ਹੈ, ਉਹ ਛੋਟੇ ਬੱਚਿਆਂ ਦੀ ਜਾਨ ਲੈ ਰਹੀ ਹੈ, ਉਹ ਲੋਕਾਂ ਨੂੰ ਆਪਣੇ ਵੱਲ ਖਿੱਚਦੀ ਹੈ ਤੇ ਉਹਨਾਂ ਨੂੰ ਸ਼ਿਕਾਰ ਬਣਾ ਰਹੀ ਹੈ। ਇਸ ਦੇ ਵਿੱਚ ਬਹੁਤ ਸਾਰੇ ਲੋਕ ਗੁਨਾਹਗਾਰ ਨੇ। ਇਸ ਬਾਬਤ ਸਾਡੇ ਨਾਲ ਗੱਲ ਕਰਨ ਵਾਸਤੇ ਅੱਜ ਸਾਡੇ ਨਾਲ ਮੌਜੂਦ ਨੇ ਪ੍ਰਸਿੱਧ ਸਮਾਜ ਸੇਵਕ ਗੁਰਮੁਖ ਸਿੰਘ ਗੁਰੂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਗੁਰਮੁਖ ਜੀ।
ਧੰਨਵਾਦ ਜੀ।
ਤੁਸੀਂ ਹਮੇਸ਼ਾ ਸੇਵਾ ਕਰਦੇ ਹੋ, ਸਮਾਜ ਦੀ ਗੱਲ ਵੀ ਚੱਕਦੇ ਹੋ, ਸਮਾਜ ਸੁਧਾਰਕ ਹੋ, ਸਮਾਜ ਸੇਵਕ ਹੋ।
ਜੀ
ਇੱਕ ਬੁਰਾਈ ਜਿਹੜੀ ਅੱਜ ਕੱਲ੍ਹ ਆਏ ਦਿਨ ਦੇਖਣ ਨੂੰ ਮਿਲ ਰਹੀ ਹੈ, ਆਮ ਲੋਕ ਦੇਖ ਰਹੇ ਹੈ, ਬੇਸਹਾਰਾ ਪਸ਼ੂ ਪੰਛੀ ਉਸ ਦੀ ਮਾਰ ਝੇਲ ਰਹੇ ਹੈ, ਕੁਝ ਬੱਚੇ ਨੌਜਵਾਨ ਉਸ ਦੇ ਸ਼ਿਕਾਰ ਹੋ ਰਹੇ ਨੇ।
ਜੀ ਬਿਲਕੁਲ
ਮੈਂ ਜ਼ਿਕਰ ਕਰ ਰਿਹਾ ਮੌਤ ਦੀ ਡੋਰ, ਚਾਈਨਾ ਡੋਰ ਦਾ।
ਜੀ।
ਕਿਸ ਤਰ੍ਹਾਂ ਦੇਖਦੇ ਹੋ ਸਭ ਤੋਂ ਪਹਿਲਾਂ ਚਾਈਨਾ ਡੋਰ ਨੂੰ?
ਜੀ ਬਿਲਕੁਲ ਤੁਸੀਂ ਸਹੀ ਕਿਹਾ, ਇੱਕ ਮੌਤ ਦੀ ਡੋਰ ਹੈ ਇਹ।
ਹੂੰ
ਦੇਖੋ ਸਭ ਤੋਂ ਵੱਡੇ ਮੈਂ ਕਹਾਂਗਾ ਤਾਂ ਜ਼ਿੰਮੇਵਾਰ ਇਹਨੂੰ ਖਰੀਦਣ ਵਾਲੇ ਨੇ।
ਹੂੰ
ਕਿ ਦੇਖੋ, ਵਿਕਣ ਦਾ ਸ਼ਹਿਰ 'ਚ ਜ਼ਹਿਰ ਵੀ ਵਿਕ ਰਿਹਾ।
ਜੀ।
ਹੁਣ ਜ਼ਹਿਰ ਆਪਾਂ ਘਰੇ ਲਿਆ ਕੇ ਆਪਣੇ ਬੱਚਿਆਂ ਨੂੰ ਤਾਂ ਖਵਾਵਾਂਗੇ ਨਹੀਂ।
ਹੂੰ
ਹੁਣ ਜੇ ਮੌਤ ਦੀ ਡੋਰ ਤੁਸੀਂ ਕਹਿ ਰਹੇ ਹੋ ਤਾਂ ਮੈਂ ਵੀ ਮੰਨਦਾ, ਤਾਂ ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਇਹ ਘਾਤਕ ਹੈ, ਨੁਕਸਾਨਦਾਇਕ ਹੈ, ਬੱਚਿਆਂ ਦੇ ਉਂਗਲਾਂ ਗਲੇ ਤੱਕ ਕੱਟ ਰਹੀ ਹੈ, ਮੌਤਾਂ ਤੱਕ ਹੋ ਗਈਆਂ।
ਹੂੰ ਹੂੰ
ਆਹ ਕੁਝ ਦਿਨ ਪਹਿਲਾਂ ਹੀ ਇੱਕ ਕਰਾਲੀ ਸਾਹਿਬ ਇੱਕ ਇੱਕ ਨੌਜਵਾਨ ਜਾ ਰਿਹਾ ਮੋਟਰਸਾਈਕਲ ਤੇ, ਗਰਦਨ ਕੱਟ ਕੇ ਉਹਦੀ ਮਰ ਗਿਆ।
ਹੂੰ
ਪਤਾ ਨਹੀਂ ਸੀ ਵੀ ਇੱਕ ਰੋਡ ਤੇ ਮੌਤ ਤੁਰੀ ਆ ਰਹੀ ਹੈ, ਉੜੀ ਆ ਰਹੀ ਹੈ, ਗਰਦਨ ਕੱਟ ਗਈ।
ਹੂੰ
ਤਾਂ ਇਹਦੇ ਲਈ ਜ਼ਿੰਮੇਵਾਰ ਵੀ ਹੁਣ ਮਾਂ ਪਿਓ ਜਾ ਕੇ ਬਾਜ਼ਾਰੋਂ ਚਾਈਨਾ ਡੋਰ ਖਰੀਦ ਕੇ ਲੈ ਕੇ ਆ ਰਹੇ ਨੇ ਜਾਂ ਬੱਚੇ ਲੈ ਕੇ ਆ ਰਹੇ ਨੇ, ਤਾਂ ਬੱਚਾ ਲੈ ਕੇ ਤਾਂ ਘਰੇ ਹੀ ਆ ਰਿਹਾ ਜਾਂ ਘਰ ਤੋਂ ਹੀ ਗਰਾਊਂਡ 'ਚ ਜਾ ਰਿਹਾ, ਤਾਂ ਕਿਤੇ ਨਾ ਕਿਤੇ ਜ਼ਿੰਮੇਵਾਰ ਦੇ ਮਾਂ ਪਿਓ ਹੋ ਗਏ, ਜਨਤਾ ਹੋ ਗਈ ਵੀ ਉਹਨਾਂ ਦੇ ਬੱਚੇ ਕੀ ਵਰਤ ਰਹੇ ਨੇ।
ਹੂੰ ਹਾਂ।
ਤੇ ਉਹਦੇ ਲਈ ਉਹਨਾਂ ਨੂੰ ਚਾਹੀਦਾ ਕਿ ਆਪਣੀ ਜਿਹੜੀ ਨਿਗਰਾਨੀ ਵਧਾਉਣ ਬੱਚਿਆਂ ਤੇ, ਭਾਵੇਂ ਬੱਚੇ ਛੋਟੇ ਨੇ ਵੱਡੇ ਨੇ। ਜੇ ਬੱਚਾ ਛੋਟਾ ਸਮਝਾਓ ਵੀ ਇਹ ਚੀਜ਼ ਘਾਤਕ ਹੈ, ਇਹ ਤੁਸੀਂ ਆਹ ਨਹੀਂ ਵਰਤਣੀ। ਸਬਸਟੀਟਿਊਟ ਹਰ ਚੀਜ਼ ਦਾ ਹੁੰਦਾ।
ਹੂੰ
ਜੇ ਆਪਾਂ ਕਹੀਏ ਚਾਈਨਾ ਡੋਰ ਇੱਕ ਸਿੰਥੈਟਿਕ ਧਾਗਾ ਜਿਹੜਾ ਆਪਾਂ ਕਹਾਂਗੇ ਇਕੱਲਾ ਵੀ ਇਨਸਾਨਾਂ ਲਈ ਤਾਂ ਨੁਕਸਾਨਦਾਇਕ ਹੈ, ਪੰਛੀਆਂ ਲਈ ਵੀ ਆ।
ਹੂੰ ਜੀ ਜੀ ਹੂੰ
ਗੱਲ ਕਰੀਏ ਆਪਾਂ ਹੁਣ ਐਨਵਾਇਰਮੈਂਟ ਦੀ, ਵਾਤਾਵਰਨ ਲਈ ਨੁਕਸਾਨਦਾਇਕ ਹੈ, ਕਿਉਂਕਿ ਡਿਸਟਰੋਏ ਨਹੀਂ ਹੁੰਦਾ ਇਹ।
ਹਾਂ ਹੂੰ
ਜਿਹਨੂੰ ਜ਼ਮੀਨ 'ਚ ਦੱਬ ਦੋਗੇ, ਜ਼ਮੀਨ 'ਚ ਵੀ ਇਹ ਡਿਸਟਰੋਏ ਨਹੀਂ ਹੋਊਗਾ। ਇਹ ਅੱਗ ਲਾਓਗੇ ਤਾਂ ਫੁੱਕੂਗਾ ਵੀ ਨਹੀਂ ਇਹ।
ਹੂੰ
ਇਸ ਕਰਕੇ ਦੇਖੋ ਕੀ ਚੀਜ਼ ਬਣਾਈ ਹੈ ਇਹ, ਕਿਤੇ ਨਾ ਕਿਤੇ ਆਪਾਂ ਨੂੰ ਕਹਿ ਲਾਂਗੇ ਵੀ ਇਹ ਇੱਕ ਜੈਵਿਕ ਹਥਿਆਰ ਤਿਆਰ ਕਰੇ ਜਾ ਰਹੇ ਨੇ ਵਿਰੋਧੀ ਦੇਸ਼ਾਂ ਦੇ।
ਹੂੰ
ਪਰ ਜਿਹੜੀ ਗੱਲ ਹੈ ਵੀ ਹੁਣ ਆਪਾਂ ਦੂਜੀ ਗੱਲ ਆ ਗਈ ਫਿਰ ਹੁਣ ਸਾਡੇ ਪੁਲਿਸ ਪ੍ਰਸ਼ਾਸਨ ਤੇ, ਭਾਵੇਂ ਮਾਣਯੋਗ ਸੁਪਰੀਮ ਕੋਰਟ ਵੱਲੋਂ ਤੇ ਸਖਤ ਹਦਾਇਤਾਂ ਨੇ, ਇਹ ਤੇ ਪਿੱਛੇ ਦੀ ਤਿੰਨ ਸੌ ਸੱਤ ਦਾ ਪਰਚਾ ਜਿਹੜੀ ਪਹਿਲਾਂ ਧਾਰਨਾ ਨਾਲ ਜੁੜਦਾ ਸੀ ਤੇ ਇੱਕ ਲੱਖ ਰੁਪਏ ਜੁਰਮਾਨਾ ਤੱਕ ਵੀ ਹੈਗਾ, ਪਰ ਮਾਣਯੋਗ Supreme Court, supreme power of India ਦੀ ਮਤਲਬ ਬੈਨ ਲੱਗਣ ਬਾਅਦ ਵੀ ਇਹ ਹਜੇ ਬਾਜ਼ਾਰਾਂ 'ਚ ਸ਼ਰੇਆਮ ਵਿਕ ਰਿਹਾ ਜਾਂ ਚੋਰੀ ਛੁਪੇ ਆਨਲਾਈਨ ਵਿਕ ਰਿਹਾ, ਜਾਂ ਕੁਝ ਲੋਕ ਇਹਨੂੰ ਸਪਲਾਈ ਕਰ ਰਹੇ ਨੇ, ਹੋਮ ਡਿਲੀਵਰੀ ਸ਼ੁਰੂ ਹੋ ਗਈ, ਦੇ ਰਹੇ ਨੇ।
ਜੀ। ਹੋ ਵੀ ਰਹੇ ਆ ਲੁਧਿਆਣਾ ਦੇ ਵਿੱਚ ਬਹੁਤ ਮਾਮਲੇ ਦਰਜ ਹੋ ਰਹੇ। ਹਾਂ ਹਾਂ ਹੂੰ ਪਰ ਗੱਲ ਇਹ ਹੈ, ਜਿਵੇਂ ਅਸੀਂ ਕਹਿੰਦੇ ਆ ਵੀ ਨਸ਼ਾ ਵੇਚਣ ਵਾਲੇ ਆ, ਜਿਵੇਂ ਚਿੱਟਾ ਵੇਚਣ ਵਾਲੇ ਆ, ਸਮੈਕ ਵੇਚਣ ਵਾਲੇ ਆ, ਇਹ ਲੋਕ ਗੁਨਾਹਗਾਰ ਨੇ ਸਮਾਜ ਦੇ, ਤੇ ਜਿਹੜੇ ਇਹ ਲੋਕ ਮੌਤ ਵੇਚ ਰਹੇ ਆ ਇਹ ਗੁਨਾਹਗਾਰ ਨਹੀਂ? ਕਿਉਂਕਿ ਦੁਕਾਨਦਾਰ ਤਾਂ ਵੇਚ ਰਿਹਾ ਨਾ ਕਿਸੇ ਨਾ ਕਿਸੇ ਤਰੀਕੇ, ਫੈਕਟਰੀ ਤੋਂ ਸਿੱਧੀ ਨਹੀਂ ਆ ਰਹੀ। ਇੱਕ ਗੱਲ ਮੈਂ ਹੋਰ ਕਲੀਅਰ ਕਰਦਾ, ਹੁਣ ਚਾਈਨਾ ਡੋਰ ਕਦੇ ਵੀ ਚਾਈਨਾ ਤੋਂ ਨਹੀਂ ਆਉਂਦੀ।
ਜੀ
ਹੁਣ ਚਾਈਨਾ ਡੋਰ ਇੱਥੇ ਲੋਕਲ ਬਣਦੀ ਹੈ, ਲਾ ਲਓ ਵੀ ਤੁਸੀਂ ਲੁਧਿਆਣੇ, ਜਲੰਧਰ, ਵੱਡੇ ਸ਼ਹਿਰਾਂ ਦੇ ਵਿੱਚ ਜਾਂ ਵੱਡੀਆਂ ਫੈਕਟਰੀਆਂ ਦੇ ਵਿੱਚ ਬਣਦੀ ਹੈ। ਇਸ ਕਰਕੇ ਇਹਨੂੰ ਚਾਈਨਾ ਡੋਰ ਤਾਂ ਹੁਣ ਨਾਮ ਪੱਕ ਗਿਆ ਇਹਦਾ, ਉਹ ਨਾਮ ਹੈ ਸਿਰਫ।
ਜੀ ਜੀ ਬਿਲਕੁਲ ਜੀ।
ਇਹ ਅਸਲ ਦੇ ਵਿੱਚ ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਵੀ ਸ਼ਿਪਿੰਗ ਦੇ ਵਿੱਚ ਯੂਜ਼ ਹੋਣ ਵਾਲਾ ਇੱਕ ਧਾਗਾ ਜਿਹੜਾ ਜਾਲ ਬੁਣਨ ਵਾਸਤੇ ਯੂਜ਼ ਕੀਤਾ ਜਾਂਦਾ ਸੀ। ਇਹ ਹੈ ਵੀ ਇਹ ਟੁੱਟਦਾ ਨਹੀਂ, ਇਹ ਕੱਟਦਾ ਨਹੀਂ, ਇਸ ਕਰਕੇ ਲੋਕ ਇਹਨੂੰ ਇੱਥੇ ਲਿਆਏ। ਜੇ ਆਪਾਂ ਥੋੜ੍ਹਾ ਜਿਹਾ ਦਸ ਸਾਲ ਪਿੱਛੇ ਚਲੇ ਜਾਈਏ, ਮੇਰੇ ਖਿਆਲ ਛੇ ਸੱਤ ਸਾਲ ਪਿੱਛੇ ਚਲੇ ਜਾਈਏ, ਜਦੋਂ ਅਸੀਂ ਪਤੰਗ ਉਡਾਉਂਦੇ ਸੀ, ਹੋਰ ਤੁਸੀਂ ਵੀ ਉਡਾਉਂਦੇ ਸੀ, ਉਦੋਂ ਕੀ ਹੁੰਦਾ ਸੀ, ਸੂਤ ਦਾ ਧਾਗਾ ਬਾਜ਼ਾਰੋਂ ਲੈ ਕੇ ਆਉਂਦੇ ਸੀ, ਸੁਰੇਸ਼ ਤੇ ਕੰਚ ਪਾ ਕੇ ਉਹਨੂੰ ਸੂਤਦੇ ਸੀ, ਉਹ ਹੱਥ ਤੇ ਐਂ ਫੜ ਕੇ ਉਹਨੂੰ ਸੂਤਦੇ ਸੀ।
ਹੂੰ ਜੀ ਜੀ ਬਿਲਕੁਲ ਤਿਆਰ ਕਰਦੇ ਸੀ
ਜਿਹੜਾ ਥੋੜ੍ਹਾ ਬਹੁਤਾ ਤਿੱਖਾ ਕੰਚ ਲਾ ਲੈਂਦਾ ਸੀਗਾ ਉਹ ਥੋੜ੍ਹਾ ਵੱਧ ਮਾਝਾ ਲਗਾ ਲੈਂਦਾ ਸੀਗਾ, ਉਹ ਵਧੀਆ ਕੱਟ ਦਿੰਦਾ ਸੀ ਚਾਰ ਪਤੰਗ।
ਜੀ।
ਜਿਹੜਾ ਥੋੜ੍ਹਾ ਜਿਹਾ ਕੰਚ ਕੱਚਾ ਲੱਗ ਜਾਂਦਾ ਸੀਗਾ ਉਹ ਘੱਟ ਕੱਟ ਦਿੰਦਾ ਸੀ। ਪਰ ਕਦੇ ਵੀ ਉਸ ਨੇ ਪਾਸਿੰਗ ਨਹੀਂ ਕੀਤੀ। ਇੱਕ ਡੋਰ ਤਾਰ ਦੇ ਵਿੱਚ ਫਸ ਗਈ, ਬੱਚੇ ਨੇ ਖਿੱਚੀ, ਦੂਜੀ ਤਾਰ ਨਾਲ ਜੁੜ ਗਈ, ਕਰੰਟ ਦੇ ਨਾਲ ਬੱਚੇ ਦੀ ਬਾਹਾਂ ਝੜ ਗਈਆਂ।
ਜੀ
ਤੁਹਾਨੂੰ ਯਾਦ ਹੋਣਾ ਰਜਿੰਦਰਾ ਹਸਪਤਾਲ ਦੇ ਵਿੱਚ ਮਾਮਲਾ ਆਇਆ ਸੀ।
ਬਿਲਕੁਲ, ਹਾਂਜੀ ਹਾਂਜੀ
ਇਸੇ ਤਰ੍ਹਾਂ ਕਿਸੇ ਬੱਚੇ ਦੀ ਮੌਤ ਹੋ ਗਈ।
ਜੀ।
ਇਹ ਕਿੰਨੀ ਘਾਤਕ ਹੈ ਇਹ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਫਿਰ ਸੜਕ ਤੇ ਕੋਈ ਬੰਦਾ ਆਪਣੇ ਸਕੂਟਰ ਮੋਟਰਸਾਈਕਲ ਤੇ ਆਪਣੇ ਧਿਆਨ ਦੇ ਵਿੱਚ ਤੁਰਿਆ ਜਾ ਰਿਹਾ, ਪਤੰਗ ਫਸਿਆ ਹੋਇਆ ਕਿਸੇ ਤਾਰ ਦੇ ਵਿੱਚ ਜਾਂ ਕਿਸੇ ਦਰਖਤ ਦੇ ਵਿੱਚ ਕਿਸੇ ਥਾਂ ਦੇ ਉੱਤੇ, ਉਹ ਲੰਘਿਆ, ਉਹਦੇ ਗਲ ਚੋਂ ਨਿਕਲ ਗਈ, ਪਿੱਛੇ ਜੇ ਪਟਿਆਲਾ ਤੁਸੀਂ ਦੇਖਿਆ ਹੋਣਾ, ਪਾਵਰ ਕਲੋਨੀ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਸੀ।
ਜੀ ਜੀ ਬਿਲਕੁਲ, ਹਾਂਜੀ।
ਠੀਕ ਹੈ, ਬੱਚਿਆਂ ਦੇ ਇੱਥੋਂ ਲੈ ਕੇ ਇੱਥੇ ਇੱਥੇ ਤੱਕ ਗਰਦਨਾਂ ਕੱਟੀਆਂ। ਹੁਣ ਪਿੱਛੇ ਜੇ ਪੰਜਾਬ ਪੁਲਿਸ ਦੇ ਵੀ ਇੱਕ ਮੁਲਾਜ਼ਮ ਦੇ ਚਾਈਨਾ ਡੋਰ ਨੇ ਇੱਥੋਂ ਕੱਟਤਾ।
ਜੀ।
ਮਤਲਬ ਇੰਨੀ ਘਾਤਕ ਚੀਜ਼ ਹੈ ਇਹ, ਉਹ ਮੌਤ ਹੈ ਜਿਹੜੀ ਦਿਖਦੀ ਨਹੀਂ, ਕਿਉਂਕਿ ਦਿਨ 'ਚ ਵੀ ਨਹੀਂ ਦਿਖਦੀ।
ਜੀ।
ਇਹਦਾ ਕਲਰ ਜਿਹੜਾ ਹੈ ਟਰਾਂਸਪੇਰੈਂਟ ਟਾਈਪ ਦਾ ਹੁੰਦਾ, ਇਹ ਦਿਖਦੀ ਹੋਈ ਨਹੀਂ।
ਸਹੀ ਗੱਲ ਹੈ। ਜੀ।
ਜਦੋਂ ਦਿਖਦੀ ਨਹੀਂ, ਬੰਦਾ ਵਿੱਚ ਜਾ ਕੇ ਵੱਜਦਾ, ਉਹ ਕੱਟ ਜਾਂਦਾ ਵਿਚਾਰਾ, ਉਹਦਾ ਕੀ ਕਸੂਰ ਹੈ?
ਜੀ।
ਹਾਂ, ਮੈਂ ਕਹਿੰਦਾ ਲੋਕਾਂ ਨੂੰ ਸ਼ੌਂਕ ਹੈ ਪਤੰਗਬਾਜ਼ੀ ਦਾ, ਉਡਾਓ, ਕੋਈ ਦਿੱਕਤ ਨਹੀਂ, ਪਰ ਜਿਹੜਾ ਸ਼ੌਂਕ ਕਿਸੇ ਦੀ ਜਾਨ ਲੈ ਲਵੇ, ਉਹ ਸ਼ੌਂਕ ਕਿਸ ਤਰ੍ਹਾਂ ਦਾ ਹੋ ਗਿਆ? ਤਾਂ ਕ੍ਰਾਈਮ ਹੋ ਗਿਆ।
ਜੀ।
ਤੇ ਕ੍ਰਾਈਮ ਦੇ ਤੁਸੀਂ ਆਪ ਹੀ ਦੱਸਿਆ ਕਿ ਸੁਪਰੀਮ ਕੋਰਟ ਵੱਲੋਂ ਇਹਨੂੰ ਬੈਨ ਕੀਤਾ ਹੋਇਆ, ਇਸ ਤੇ ਸਖਤ ਸਜ਼ਾਵਾਂ ਦਿੱਤੀਆਂ ਗਈਆਂ।
ਜੀ।
ਪਰ ਫਿਰ ਵੀ ਮੇਰਾ ਸਵਾਲ ਇਹ ਹੈ ਕਿ ਦੁਕਾਨਦਾਰ ਕਿਉਂ ਵੇਚ ਰਹੇ ਹੈ, ਕਿਉਂ ਫੈਕਟਰੀਆਂ ਵਾਲੇ ਬਣਾ ਰਹੇ ਹੈ, ਕਿਉਂ ਬੱਚੇ ਖਰੀਦ ਰਹੇ ਹੈ? ਮਾਂ-ਬਾਪ ਦਾ ਵਿਸਲਾਪਨ ਹੈ, ਪਰ ਜਦੋਂ ਕਿਸੇ ਦੇ ਘਰੇ ਅੱਗ ਲੱਗਦੀ ਹੈ ਫਿਰ ਉਹਨੂੰ ਅਹਿਸਾਸ ਤਾਂ ਹੁੰਦਾ, ਅਦਰਵਾਈਜ਼ ਦੂਜੇ ਦੇ ਘਰ ਦਾ ਅਹਿਸਾਸ ਨਹੀਂ ਹੁੰਦਾ, ਉਹਦਾ ਸੇਕਾ ਲੈਂਦੇ ਆ ਲੋਕ।
ਜੀ ਜੀ ਬਿਲ ਜਦੋਂ ਤੱਕ ਦੇਖੋ ਡਿਮਾਂਡ ਹੈਗੀ ਹੈ ਬਾਜ਼ਾਰ 'ਚ, ਉਹ ਤਾਂ ਹੀ ਸਪਲਾਈ ਚੱਲ ਰਹੀ ਹੈ।
ਹੂੰ ਜੀ
ਸਪਲਾਈ ਚੇਨ ਟੁੱਟੂਗੀ ਤਦੋਂ ਜਦੋਂ ਕੋਈ ਪੁਲਿਸ ਉਸ 'ਤੇ ਐਕਸ਼ਨ ਸਖਤ ਲਊਗੀ।
ਹੂੰ
ਹੁਣ ਇਹਦੇ ਕੀ ਮੈਂ ਕਹਾਂਗਾ ਕਿ ਕਿਹੜਾ ਆਰਡਰ ਮਾਨਯੋਗ ਸੁਪਰੀਮ ਕੋਰਟ ਦਾ, ਕੀ ਨਾ ਕਿਤੇ ਜ਼ਿੰਮੇਵਾਰ ਤੇ ਪੁਲਿਸ ਪ੍ਰਸ਼ਾਸਨ ਹੀ ਹੈ, ਜਾਂ ਆਪਾਂ ਕਹੀਏ ਪੁਲਿਸ ਪ੍ਰਸ਼ਾਸਨ ਦਾ ਫੇਲੀਅਰ ਵੀ ਮੈਂ ਕਹਾਂਗਾ, ਕਿਉਂਕਿ ਇਹ ਗੱਲ ਕਰ ਪਟਿਆਲੇ ਦੇ ਪਾਸ ਸਾਰੇ ਵਸਨੀਕਾਂ, ਗੱਲ ਪਟਿਆਲੇ ਦੀ ਮੈਂ ਵਾਰ-ਵਾਰ ਕਹਿੰਦਾ, ਜਿੰਨੇ ਕਿ ਪਟਿਆਲੇ ਦੇ ਮਤਲਬ ਜਿੱਥੇ ਹੱਬ ਨੇ ਚਾਈਨਾ ਡੋਰ ਵਿਕਦੀ ਹੈ, ਜੇ ਗੱਲ ਕਰੀਏ ਕਤਵਾਲੀ ਪੁਲਿਸ ਪਟਿਆਲਾ ਦੀ ਤਾਂ ਤੋਂ ਸੌ ਮੀਟਰ ਤੇ ਚਾਰ ਬਾਜ਼ਾਰ ਹੈ।
ਅੱਛਾ। ਹੂੰ ਹਾਂ ਜੀ ਜੀ ਹੂੰ
ਇਹ ਤੁਹਾਨੂੰ ਪਤਾ, ਮੈਨੂੰ ਪਤਾ, ਆਮ ਜਨਤਾ ਨੂੰ ਪਤਾ, ਕਿ ਪੁਲਿਸ ਨੂੰ ਨਹੀਂ ਪਤਾ ਇਹ।
ਹੂੰ
ਜੇ ਗੱਲ ਕਰ ਲਾਂ ਮੈਂ ਤ੍ਰਿਪੜੀ ਥਾਣੇ ਦੀ ਤਾਂ ਸੌ ਮੀਟਰ ਤੇ ਫਿਰ ਤ੍ਰਿਪੜੀ ਮਾਰਕੀਟ ਹੈ, ਚਾਈਨਾ ਡੋਰ ਦਾ ਹੱਬ ਆ।
ਬਿਲਕੁਲ। ਹੂੰ
ਗੱਲ ਆਪਾਂ ਕਰ ਲਈ ਅਰਬਨ ਸਟੇਟ ਥਾਣੇ ਦੀ, ਅਰਬਨ ਸਟੇਟ ਫੇਜ਼ ਟੂ the market 'ਚ ਹੱਬ ਹੈ ਇਹਦਾ।
ਹੂੰ
ਬਸ ਕਿਤੇ ਨਾ ਕਿਤੇ ਸੰਬੰਧਿਤ ਜਿਹੜੀ ਪੁਲਿਸ ਅਦਾਰੇ ਨੇ, ਪੁਲਿਸ ਪ੍ਰਸ਼ਾਸਨ ਆ, ਉਹਦੇ ਵੱਲੋਂ ਵੀ ਢਿੱਲੀ ਛੱਡੀ ਜਾ ਰਹੀ ਆ।
ਵੱਡਾ ਸਵਾਲ ਹੈ, ਤੁਸੀਂ ਆਪੇ ਖੜਾ ਕੀਤਾ ਵਿੱਚ।
ਤੇ
ਜਦੋਂ ਇੱਕ ਬੱਚਾ ਦੁਕਾਨ ਤੇ ਜਾ ਕੇ ਚਾਈਨਾ ਡੋਰ ਖਰੀਦ ਸਕਦਾ, ਉਹਨੂੰ ਪਤਾ ਕਿਸੇ ਨਾ ਕਿਸੇ ਨੇ ਦੱਸਿਆ ਹੋਣਾ, ਉਹਨੂੰ ਪਤਾ ਹੀ ਹੋਊਗਾ।
ਜੀ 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 ਬਿਲਕੁਲ।
ਫਿਰ ਸਰਕਾਰੀ ਤੰਤਰ ਜਾਂ ਪੁਲਿਸ ਦਾ ਤੰਤਰ ਤਾਂ ਬਹੁਤ ਵਧੀਆ ਹੁੰਦਾ, ਇੰਟੈਲੀਜੈਂਸ ਹੁੰਦੀ ਹੈ, ਕਿੱਥੋਂ ਕਿੱਥੋਂ ਵੱਡੇ ਵੱਡੇ ਚੋਰ, ਡਾਕੂ, ਗੈਂਗਸਟਰ ਫੜ ਲੈਂਦੇ ਆ। ਕੀ ਇਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਚਾਈਨਾ ਡੋਰ ਕਿਹੜੀ ਥਾਂ ਤੇ ਵਿਕ ਰਹੀ ਹੈ?
ਜੀ ਬਿਲਕੁਲ, ਤਾਂ ਹੀ ਮੈਂ ਤਾਂ ਬਾਰ ਬਾਰ ਕਹਿਣਾ ਪੁਲਿਸ ਦਾ ਟੋਟਲੀ ਫੇਲੀਅਰ ਹੈ ਇਹ ਚਾਈਨਾ ਡੋਰ ਨੂੰ ਮਤਲਬ ਮੁਕੰਮਲ ਤੌਰ ਤੇ ਇਹਦੀ ਪਾਬੰਦੀ ਲਾਉਣ 'ਚ, ਬੰਦ ਕਰਨ 'ਚ, ਵਿਕਰੀ ਬੰਦ ਕਰਨ ਤੇ।
ਹੂੰ
ਤੇ ਜਿਹੜੇ ਬੰਦੇ ਵੇਚ ਰਹੇ ਨੇ ਉਹ ਤਾਂ ਗੁਨੇਗਾਰ ਨੇ, ਜਿਹੜੇ ਖਰੀਦ ਰਹੇ ਨੇ ਨਾ ਉਹ ਵੀ ਗੁਨੇਗਾਰ ਨੇ। ਜਿਹੜਾ ਇਹਨੂੰ ਮਤਲਬ ਖਰੀਦ ਕੇ ਵਰਤ ਰਿਹਾ, ਵਰਤਣ ਵਾਲੇ ਦੇ ਵੀ ਇਹਦੇ ਕੋਈ ਜਿਹੜਾ ਹੈਗਾ ਪਰਚਾ ਹੈਗਾ, ਉਹਦੀ ਪ੍ਰਾਵਧਾਨ ਹੈਗਾ, ਉਹ 'ਤੇ ਵੀ ਹੋਣਾ ਚਾਹੀਦਾ।
ਹੂੰ
ਤੇ ਦੂਜੀ ਗੱਲ ਆ ਗਈ ਤੁਹਾਡੀ ਗੱਲ ਵੀ ਹੁਣ ਜਿਹੜਾ ਭਾਵੇਂ ਆਪਾਂ ਗੱਲ ਹੁਣ ਚਾਈਨਾ ਡੋਰ ਤੇ ਕਰ ਰਹੇ ਹਾਂ, ਭਾਵੇਂ ਹੁਣ ਚਿੱਟਾ ਨਸ਼ੇ ਹੋਰ ਵਿਕ ਰਹੇ ਨੇ, ਉਹ ਕੋਈ ਨਾ ਕੋਈ ਉਹਨੂੰ ਸ਼ਹਿ ਹੁੰਦੀ ਹੈ। ਜਿਹੜੀ ਸਭ ਤੋਂ ਬੜੀ ਸ਼ਹਿ ਹੈ, ਜਿਹੜੀ ਸਪੋਰਟ ਹੈ, ਉਹ ਹੈ ਕਿ ਰਾਜਨੀਤਿਕ ਸ਼ਹਿ।
ਹੂੰ ਚਾਈਨਾ ਡੋਰ ਤੇ ਵੀ ਰਾਜਨੀਤਿਕ ਸ਼ੈ ਹੈ।
ਬਿਲਕੁਲ ਹਾਂਜੀ, ਹਾਂ ਦੱਸਣਾ ਚਾਹਾਂਗਾ, ਅਸੀਂ ਇੱਦਾਂ ਹੀ ਇੱਕ ਚਾਈਨਾ ਡੋਰ ਦਾ ਸੀ ਮਤਲਬ ਆਨਲਾਈਨ ਵਿਕਰੀ ਹੁੰਦੀ ਸੀ ਫੇਕ ਆਈਡੀਜ਼ ਬਣਾ ਕੇ, ਫੇਕ ਆਈਡੀਜ਼ ਅਸੀਂ ਮਤਲਬ ਅਸੀਂ ਟਰੈਪ ਲਾਇਆ ਆਪਣੇ ਐਨ ਜੀ ਓ ਵੱਲੋਂ, ਅਸੀਂ ਆਰਡਰ ਕੀਤਾ ਤੇ ਸਾਨੂੰ ਦੇਣ ਵੀ ਬੰਦਾ ਆਇਆ, ਅਸੀਂ ਮੌਕੇ ਤੇ ਤੁਸੀਂ ਵੀ ਮੌਜੂਦ ਸੀ, ਪੁਲਿਸ ਪ੍ਰਸ਼ਾਸਨ ਮੌਜੂਦ ਸੀ, ਅਸੀਂ ਬੰਦਾ ਪਕੜ ਲਿਆ।
ਹੂੰ ਹਾਂ ਹਾਂ ਮੈਂ ਵੀ ਆਇਆ ਸੀ ਕਵਰ ਕਰਨ। ਹਾਂ
ਉਹ ਸਮਗਲਰ ਸਣੇ ਚਾਈਨਾ ਡੋਰ ਫੜਿਆ ਗਿਆ, ਉਹਨੂੰ ਅਰੈਸਟ ਕੀਤਾ ਗਿਆ, ਉਹਨੂੰ ਕਤਵਾਲੀ ਪਟਿਆਲਾ ਲੈ ਵੀ ਗਏ, ਪਰ ਉੱਥੇ ਇੱਕ ਆਮ ਆਦਮੀ ਪਾਰਟੀ ਦਾ ਲੀਡਰ ਪਹੁੰਚ ਗਿਆ।
ਹੂੰ ਹੂੰ ਹੂੰ
ਉਹ ਕਹਿੰਦਾ ਜੀ ਤਾਂ ਮੇਰੀ ਪ- ਬੰਦਾ ਇਹ ਮੇਰਾ ਸਪੋਰਟਰ ਹੈ, ਤੇ ਉਹ ਆਪਣੇ ਉਹਨੂੰ ਆਪਣੇ ਰਸੂਖ ਦੇ ਦਮ ਤੇ ਥਾਣੇ ਚੋਂ ਪੰਦਰਾਂ ਮਿੰਟ 'ਚ ਛੁਡਾ ਕੇ ਲੈ ਗਿਆ।
ਹੂੰ ਵੈਸੇ ਥਾਣਾ ਕੋਤਵਾਲੀ ਨੇ ਹੁਣ ਬੀਤੇ ਦਿਨ ਇੱਕ ਪਰਚਾ ਦਿੱਤਾ ਚਾਈਨਾ ਡੋਰ ਵਾਲਿਆਂ ਤੇ, ਪਰ ਉਹ ਇੱਕ ਸੌ ਅਠਾਸੀ ਦਾ ਦਿੱਤਾ, ਬੜੀ ਵੀਕ ਧਾਰਾ ਹੈ ਇੱਕ ਸੌ ਅਠਾਸੀ, ਉਸ ਦਾ ਪਰਚਾ ਦਿੱਤਾ ਜਿਹਦੇ ਦੋ ਸੌ ਰੁਪਏ ਦੇ ਜੁਰਮਾਨੇ 'ਚ ਬੰਦੇ ਦੇ ਨਾਲ ਨਾਲ ਜ਼ਮਾਨਤ ਮਿਲ ਜਾਂਦੀ ਹੈ।
ਹੂੰ
ਦਾ ਬਾਅਦ ਦੇ ਵਿੱਚ ਜਦੋਂ ਛੋਟੀਆਂ ਜਿਵੇਂ ਐਸਡੀਐਮ ਦੀ ਅਦਾਲਤ ਹੁੰਦੀ ਉੱਥੇ ਜਾਂਦਾ ਤੇ ਹਜ਼ਾਰ ਦੋ ਹਜ਼ਾਰ ਰੁਪਏ ਉਹਨੂੰ ਜੁਰਮਾਨਾ ਹੁੰਦਾ। ਮਤਲਬ ਇਹ ਢਿੱਲਾ ਪਾਣਾ, ਜੇ ਉੱਥੇ ਤਿੰਨ ਸੌ ਸੱਤ ਦਾ ਪਰਚਾ ਦੇ ਕੇ ਐਗਜ਼ਾਮਪਲ ਸੈੱਟ ਕੀਤੀ ਹੁੰਦੀ, ਮੈਨੂੰ ਲੱਗਦਾ ਇਹ ਪੰਜ ਦਸ ਦੁਕਾਨਦਾਰ ਤਾਂ ਉਸੇ ਦਿਨ ਤੋਬਾ ਕਰ ਲੈਂਦੇ ਮੈਂ ਨਹੀਂ ਵੇਚਣੀ।
ਢਿੱਲਾ ਪਾਣਾ ਜੀ, ਤੇ ਨਾਲੇ ਇਹ ਹੂੰ ਜੀ ਇਹ ਸੁਪਰੀਮ ਕੋਰਟ ਦੀ ਜਿਹੜੀ ਇਹਦਾ ਆਪਣਾ ਜਿਹੜਾ ਹੁਕਮ ਨੇ ਉਹਦੀ ਉਲੰਘਣਾ ਵੀ ਹੈ। ਇਹ ਤਿੰਨ ਸੌ ਸੱਤ ਦਾ ਪਰਚਾ, ਇੱਕ ਲੱਖ ਰੁਪਏ ਜੁਰਮਾਨਾ।
ਅੱਛਾ। ਹੂੰ
ਅਗਰ ਉਹ ਆਪਾਂ ਐਗਜ਼ਾਮਪਲ ਸੈੱਟ ਕਰਾਂਗੇ, ਕਿਤੇ ਐਗਜ਼ਾਮਪਲ ਸੈੱਟ ਪਟਿਆਲੇ ਹੀ ਹੋ ਜਾਵੇ, ਤਾਂ ਹੋਰ ਪੂਰੇ ਪੰਜਾਬ ਨੂੰ ਜਾਂ ਨਾਰਥ ਇੰਡੀਆ ਨੂੰ ਇੱਕ ਸਬਕ ਮਿਲ ਜੂਗਾ, ਐਗਜ਼ਾਮਪਲ ਸੈੱਟ ਹੋ ਜੂਗੀ, ਤਾਂ ਬਾਕੀ ਦੇ ਵੇਚਣ ਵਾਲੇ ਡਰਨਗੇ, ਕਿਉਂਕਿ ਜਿਹੜੀ ਹੁਣ ਇੱਕ ਵਿਕਰੀ ਆ ਬਹੁਤ ਜ਼ਿਆਦਾ ਤਾਂ ਆਨਲਾਈਨ ਹੋ ਰਹੀ ਆ ਜਾਂ ਚੋਰੀ ਛਿਪੇ ਹੋ ਰਹੀ ਆ।
ਹੂੰ ਹੂੰ ਜੀ। ਹੂੰ
ਤਾਂ ਦੂਜੀ ਗੱਲ ਇਹ ਆ ਕਿ ਹੁਣ ਜਿਹੜੀ ਰਾਜਨੀਤਿਕ ਸ਼ਹਿ ਜਦ ਤੱਕ ਉਹਨਾਂ ਨੂੰ ਮਿਲਦੀ ਰਹੂਗੀ, ਉਹ ਤਦ ਤੱਕ ਬੰਦੇ ਉਹ ਕੰਮ ਕਰੀ ਜਾਣਗੇ ਕਿ ਉਹਦੇ 'ਚ ਕਮਾਈ ਮੁਨਾਫਾ ਜ਼ਿਆਦਾ।
ਜੀ
ਹਾਲਾਂਕਿ ਮੈਂ ਤੁਹਾਡੇ ਮਾਧਿਅਮ ਨਾਲ ਇਹ ਵੀ ਕਹਿਣਾ ਚਾਹਾਂਗਾ, ਜਿਹੜੇ ਲੋਕ ਇਹਨੂੰ ਇਹਦੀ ਵੇਚ ਰਹੇ ਨੇ, ਵੀ ਤੁਹਾਡੇ ਜਿਹੜੇ ਗਲੇ ਨੇ ਕਿ ਲੋਹੇ ਦੇ ਨਹੀਂ ਬਣੇ ਹੋਏ, ਇਹ ਤੇ ਐ ਨਾ ਹੋਵੇ ਵੀ ਤੁਹਾਡੇ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਦੇ, ਤੁਸੀਂ ਜਿਹੜੇ ਚਾਈਨਾ ਡੋਰ ਵੇਚ ਰਹੇ ਹੋ ਮੁਨਾਫੇ ਲਈ ਆਪਣੇ, ਇਹ ਤੁਹਾਡਾ ਖੁਦ ਦਾ ਜਾਂ ਤੁਹਾਡੇ ਕਿਸੇ ਧੀ ਪੁੱਤ ਦਾ ਗਲਾ ਕੱਟ ਦੇਵੇ ਇਹ।
ਹੂੰ ਹਾਂ, ਤੁਹਾਡੇ ਬੱਚਿਆਂ ਦੇ, ਤੁਹਾਡੇ ਬੱਚਿਆਂ ਦੇ, ਹਾਂ,
ਕਿਉਂਕਿ ਜੋ ਆਪਾਂ ਕਹਿੰਦੇ ਕਰਮ ਕਰਦੇ ਘੁੰਮ ਕੇ ਮੂਹਰੇ ਹੀ ਆਉਂਦੇ ਆਪਣੇ।
ਫਿਰ ਪਛਤਾਵਾ, ਫਿਰ ਪਛਤਾਵਾ ਬਹੁਤ ਵੱਡਾ ਹੋਊਗਾ।
ਸਮਾਜ ਨੂੰ ਜੋ ਦੇਵਾਂਗੇ ਆਪਾਂ ਮੂਹਰੇ ਆਉਂਦਾ। ਜੇ ਆਪਾਂ ਸਮਾਜ ਨੂੰ ਚੰਗਾ ਦੇਵਾਂਗੇ ਤਾਂ ਚੰਗਾ ਮੂਹਰੇ ਆਪਣੇ ਆਊਗਾ, ਜੇ ਮਾੜਾ ਕੁਝ ਦੇਵਾਂਗੇ ਮਾੜਾ ਮੂਹਰੇ ਆਪਣੇ ਹੀ ਆਊਗਾ।
ਹਾਂ,
ਤਾਂ ਮੇਰੀ ਬੇਨਤੀ ਵੇਚਣ ਵਾਲਿਆਂ ਨੂੰ ਵੀ ਇਹ ਪਛਤਾਓਗੇ ਬਾਅਦ ਚੋਂ, ਉਹਦਾ ਪਛਤਾਵਾ ਹੀ ਰਹਿ ਜਾਊਗਾ ਕਿ ਉਹਦੇ ਜਿਹੜੇ ਫਿਰ ਇੱਕ ਚਾਈਨਾ ਡੋਰ ਉੜਦੀ ਕਿਤੇ ਆ ਰਹੀ ਹੈ, ਗਲਾ ਕਿਸੇ ਕੱਟ ਗਈ, ਉਹ ਕਿਸੇ ਦੇ ਧਾਰਾ ਬਣਦੀ ਵੀ ਨਹੀਂ ਕਿਸੇ ਵੀ ਕਿਤੇ ਕਿੰਨੇ ਪਤੰਗ ਉਡਾਏ ਕਿੱਥੋਂ ਆਈ ਹੈ ਜੀ, ਅਣਪਛਾਤਾ ਹੋ ਜਾਂਦਾ ਉਹ।
ਫਿਰ ਪਛਤਾਵਾ ਬੜਾ ਹੋਣਾ ਜੀ। ਹਾਂ ਹੂੰ ਅਣਪਛਾਤੇ ਹੋ ਗਏ, ਅਣ ਹਾਂ
ਇਸ ਕਰਕੇ ਵੀ ਜਿਹੜਾ ਬਾਰ-ਬਾਰ ਲੋਕਾਂ ਨੂੰ ਮੈਂ ਅਪੀਲ ਕਰਦਾ, ਮਾਂ ਪਿਓ ਨੂੰ, ਤੁਸੀਂ ਜਾਗਰੂਕ ਹੋ, ਬੱਚਿਆਂ ਦਾ ਖਿਆਲ ਰੱਖੋ, ਉਹਨਾਂ ਨੂੰ ਰੋਕੋ। ਤੇ ਇਹਦੇ ਸਬਸਟੀਟਿਊਟ ਹੈਗਾ, ਪਤੰਗਬਾਜ਼ੀ ਦੇ ਖਿਲਾਫ ਨਹੀਂ ਮੈਂ ਹੈਗਾ, ਕਿਸੇ ਤਿਉਹਾਰ ਦੇ ਖਿਲਾਫ ਨਹੀਂ ਹੈਗਾ।
ਹੂੰ ਬਿਲਕੁਲ।
ਤਿਉਹਾਰ ਮਨਾਉਣ ਨਾਲ ਹੀ ਮਤਲਬ ਆਪਣੀ ਜਿਹੜੀ ਸੰਸਕ੍ਰਿਤੀ ਸੱਭਿਅਤਾ ਅੱਗੇ ਵਧੂਗੀ, ਮਨਾਉਣੀ ਚਾਹੁੰਦੇ ਨੇ ਜਿਸ ਕੇ ਮਨਾਓ, ਪਰ ਤੁਹਾਡੀ ਖੁਸ਼ੀ ਕਿਸੇ ਲਈ ਗਮੀ ਲੈ ਕੇ ਨਾ ਆਵੇ।
ਹੂੰ
ਜਿਹੜੇ ਤੁਹਾਡੀ ਅਗਰ ਤਿਉਹਾਰ ਆ ਕਿਸੇ ਲਈ ਉਹ ਦੁਖਦਾਈ ਘਟਨਾ ਨਾ ਬਣੇ।
ਹਾਂ
ਤੁਸੀਂ ਖਿਆਲ ਰੱਖੋ, ਇਹਦਾ ਸਬਸਟੀਟਿਊਟ ਹੈਗਾ, ਇੱਕ ਨੋਰਮਲ ਧਾਗਾ ਆਉਂਦਾ, ਉਹ ਵਿਕ ਰਿਹਾ, ਜਾਓ ਲੈ ਲਓ।
ਹੂੰ
ਜਿਹੜਾ ਧਾਗਾ ਨੁਕਸਾਨਦਾਇਕ ਨੇ ਉਹਨਾਂ ਪਤੰਗਬਾਜ਼ੀ ਉਡਾਓ। ਜਿਹੜਾ ਕਿ ਇਹ ਪਤੰਗਬਾਜ਼ੀ ਦਾ ਦੱਸਾਂ ਦੇ ਕੀ ਕੀ ਹੋ ਗਿਆ ਐਡ ਹੁਣ ਇਹਦੇ 'ਚ, ਹੁਣ ਨਾਲ ਜੁੜ ਕੇ ਕੰਪੀਟੀਸ਼ਨ, ਜਿਹੜੇ ਮੁਕਾਬਲੇ ਹੋਣ ਲੱਗ ਗਏ, ਉਹਨਾਂ ਤੇ ਲੱਗਣ ਲੱਗ ਗਿਆ ਸੱਟਾ, ਉਹਨਾਂ ਤੇ ਲੱਗਣ ਲੱਗ ਗਈਆਂ ਇੱਕ ਸ਼ਰਤਾਂ, ਠੀਕ ਹੈ ਨਾ।
ਹੂੰ ਹਾਂ, ਅੱਛਾ ਅੱਛਾ ਹੂੰ
ਕਿਤੇ ਨਾ ਕਿਤੇ ਜਿਹੜੇ ਸਾਡੇ ਖੇਡ ਨੇ ਨਾ, ਉਹ ਇੱਕ ਜਿਹੜਾ ਸੱਟਾ ਬਾਜ਼ਾਰ ਹੈ, ਸੱਟਾ ਕਿੰਗਸ ਨੇ, ਉਹਨੂੰ ਉਹਨੂੰ ਗੇਮ ਨੂੰ ਉਹ ਕਿਤੇ ਨਾ ਕਿਤੇ ਇੱਕ ਉਹਨੂੰ ਇੱਕ ਸੱਟਾ ਦਾ ਕਮਾਈ ਦਾ ਸਾਧਨ ਬਣਾਉਂਦੇ ਜਾ ਰਹੇ ਨੇ ਉਹ
ਨਹੀਂ, ਪਰ ਪਤੰਗਬਾਜ਼ੀ ਦਾ ਸੱਟਾ ਕਿਵੇਂ ਲੱਗੂਗਾ
ਜੀ। ਉਹਦੇ ਪਤੰਗ ਕੱਟਦੇ ਨੇ ਜੀ ਉਹ, ਵੀ ਮੈਂ ਕਿਤੇ ਪਤੰਗ ਕੱਟੂੰਗਾ ਤਾਂ ਉਹਦੇ ਕਿੰਨੇ ਰੇਟ ਮਿਲੂਗਾ, ਉਹਦੇ ਆਪਾਂ ਕਹਿੰਦੇ ਹਾਂ ਬਿੱਟ ਲੱਗਣ ਲੱਗ ਗਈ, ਐਵੇਂ ਲਾਉਣ ਲੱਗੇ।
ਅੱਛਾ।
ਤੁਸੀਂ ਦੇਖੋ ਖੇਲੇ ਜਿਹੜੇ ਗੇਮਸ ਨੇ ਆਪਣੀਆਂ, ਖੇਲ 'ਚ ਹੀ ਮਤਲਬ ਸੱਟਾਬਾਜ਼ੀ ਬੜੀ ਹੋਈ ਆ। ਤੁਸੀਂ ਗੱਲ ਕਰ ਲਓ ਕ੍ਰਿਕਟ ਦੀ, ਤੁਸੀਂ ਗੱਲ ਕਰ ਲਓ ਗੁੱਲੀ ਡੰਡੇ ਦੀ, ਤੁਸੀਂ ਗੱਲ ਕਰ ਲਓ ਆਪਣਾ ਜਿਹੜੀ ਆਹ ਜਿਹੜੇ ਸ਼ਿਪ ਦਾ ਲੋਕ ਆਮ ਖੇਲਦੇ ਨੇ, ਹਰ ਹਰ ਗੇਮ 'ਚ ਜਿਹੜੀ ਸੱਟਾਬਾਜ਼ੀ ਵੜ ਰਹੀ ਆ।
ਹੂੰ ਹੂੰ ਹਾਂ ਹਾਂ ਹੂੰ
ਮਤਲਬ ਇਹਦਾ ਕਿਤੇ ਨਾ ਕਿਤੇ ਇਹਦਾ ਮੈਂ ਜਿਹੜਾ ਚਾਈਨਾ ਡੋਰ ਦਾ ਵਿਕਰੀ ਦਾ ਕਾਰਨ ਇਹ ਕਹਿ ਲਾਂਗੇ ਕਿ ਜਿਹੜੇ ਲੋਕ ਨਾ ਫਿਰ ਜਿਹੜੇ ਇੱਕ ਉਹਦੀ ਪਤੰਗਬਾਜ਼ੀ ਦੇ ਮੁਕਾਬਲੇ ਹੁੰਦੇ ਨੇ, ਕਿੰਨਾਂ ਦੇ ਵਿੱਚ ਸੱਟਾਬਾਜ਼ੀ ਚੱਲ ਰਹੀ ਹੁੰਦੀ ਆ। ਇਸ ਗੱਲ ਤੇ ਵੀ ਪੁਲਿਸ ਨੂੰ ਧਿਆਨ ਦੇਣਾ ਪਊਗਾ।
ਇਹ ਤਾਂ ਵੱਡੀ ਗੱਲ।
ਕਿਤੇ ਨਾ ਕਿਤੇ ਜਿਹੜਾ ਹੈਗਾ ਵੀ ਜਿਹੜਾ ਦਾਇਰਾ ਪੁਲਿਸ ਪ੍ਰਸ਼ਾਸਨ ਨੂੰ ਵਧਾਉਣਾ ਪਊਗਾ, ਸਖਤ ਹੋਣਾ ਪਊਗਾ, ਤਾਂ ਜਾ ਕੇ ਇਹਦਾ ਕਿਤੇ ਆਪਾਂ ਮੱਦੀ ਰੋਕ ਲਾ ਸਕਦੇ ਹਾਂ।
ਅਸੀਂ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਥੋੜੀ ਜਿਹੀ ਸਖਤੀ ਚਾਈਨਾ ਡੋਰ ਵਾਲੇ ਪਾਸੇ ਜ਼ਰੂਰ ਕੀਤੀ ਜਾਵੇ, ਕਿਉਂਕਿ ਇਸ ਡੋਰ ਦੇ ਨਾਲ ਬੇਜ਼ੁਬਾਨ ਪਸ਼ੂ ਪੰਛੀ ਮਰਦੇ ਆ, ਲਟਕ ਜਾਂਦੇ ਆ, ਤੜਫਦੇ ਆ, ਤੜਫ ਤੜਫ ਕੇ ਮਰਦੇ ਆ। ਉੱਥੇ ਹੀ ਮਾਸੂਮ ਬੱਚਿਆਂ ਦੇ ਹੱਥ ਕੱਟਦੇ ਆ, ਉਹਨਾਂ ਦੀ ਗਰਦਨਾਂ ਵੱਢੀ ਜਾਂਦੀਆਂ। ਇੱਥੇ ਹੀ ਨੌਜਵਾਨ, ਮਹਿਲਾ, ਪੁਰਸ਼ ਕੋਈ ਵੀ ਬਾਜ਼ਾਰ ਦੇ ਵਿੱਚ ਜਾ ਰਿਹਾ, ਉਹਦਾ ਗਲਾ ਵੱਢਿਆ ਜਾਂਦਾ। ਫਿਰ ਮਾਨਕੋ ਮਾਨਕੋਟ ਜਿਹੜੀ ਸੁਪਰੀਮ ਕੋਰਟ ਹੈ, ਉਸ ਦੀਆਂ ਹਦਾਇਤਾਂ ਨੇ ਕਿ ਇਸ ਤੇ ਸਖਤ ਸਜ਼ਾ ਕੀਤੀ ਜਾਵੇ ਤੇ ਲੱਖ ਰੁਪਏ ਤੱਕ ਦਾ ਜੁਰਮਾਨਾ ਕੀਤਾ ਜਾਵੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਲਾਗੂ ਕੀਤਾ ਜਾਵੇ ਤੇ ਜਿਹੜਾ ਵੀ ਬੰਦਾ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਇਨਵੋਲਵ ਹੈ ਉਸ ਨੂੰ ਬਖਸ਼ਿਆ ਨਾ ਜਾਵੇ। ਜਿੱਥੇ ਗੁਰਮੁਖ ਜੀ ਨੇ ਗੱਲ ਕੀਤੀ ਰਾਜਨੀਤਿਕ ਸ਼ਹਿ ਦੀ, ਇਸ ਘਟਨਾ ਦਾ ਮੈਂ ਪ੍ਰਤੱਖ ਗਵਾਹ ਉਸ ਵਕਤ, ਕਿਉਂਕਿ ਇਹਨਾਂ ਨੇ ਮੈਨੂੰ ਵੀ ਫੋਨ ਕੀਤਾ ਕਿ ਇਸ ਤਰ੍ਹਾਂ ਕਰਕੇ ਕੁਝ ਹੋ ਰਿਹਾ।
ਜੀ
ਮੈਂ ਕਵਰੇਜ ਕਰਨ ਲਈ ਪਹੁੰਚਿਆ, ਅਸੀਂ ਫੜਿਆ, ਫੜ ਕੇ ਉਹਨੂੰ ਥਾਣਾ ਕੋਤਵਾਲੀ ਲੈ ਗਏ। ਉੱਥੇ ਇੱਕ ਸੋ ਕਾਲਡ ਲੀਡਰ, ਮੈਂ ਤਾਂ ਉਹਨੂੰ ਲੀਡਰ ਨਹੀਂ ਨਾ ਮੰਨੂਗਾ ਕਿਉਂਕਿ ਉਹਨੇ ਇੱਕ ਬੰਦਾ ਦੇਖਿਆ, ਲੀਡਰ ਉਹ ਹੁੰਦਾ ਜਿਹੜਾ ਸਾਰੇ ਸਮਾਜ ਨੂੰ ਦੇਖੇਗਾ।
ਜੀ
ਇਸ ਕਰਕੇ ਉਹ ਲੀਡਰ ਪਹੁੰਚਿਆ, ਉਹਨੇ ਆਪਣਾ ਰਸੂਖ ਦਿਖਾਇਆ, ਦਬਕਾ ਦਿਖਾਇਆ, ਆਮ ਆਦਮੀ ਪਾਰਟੀ ਦਾ ਲੀਡਰ ਸੀ। ਉਸ ਨੇ ਉਸ ਚਾਈਨਾ ਡੋਰ ਦੀ ਆਨਲਾਈਨ ਸਮਗਲਿੰਗ ਕਰਨ ਵਾਲੇ ਨੂੰ ਇਹਨਾਂ ਦੇ ਹੱਥਾਂ 'ਚੋਂ ਛਡਾ ਕੇ ਲੈ ਗਿਆ, ਪੁਲਿਸ ਦੇ ਹੱਥਾਂ 'ਚੋਂ ਛਡਾ ਕੇ ਲੈ ਗਿਆ। ਪੁਲਿਸ ਤਾਂ ਮਜਬੂਰ ਹੋ ਗਈ, ਪੁਲਿਸ ਹਮੇਸ਼ਾ ਮਜਬੂਰ ਹੁੰਦੀ ਹੈ, ਨਹੀਂ ਤਾਂ ਪੁਲਿਸ ਚਾਹੇ ਤਾਂ ਮਿੰਟੋ ਮਿੰਟੀ ਐਕਸ਼ਨ ਕਰ ਸਕਦੀ ਹੈ।
ਜੀ
ਜਿਵੇਂ ਹੁਣ ਮੈਂ ਪਿੱਛੇ ਜੇ ਤੁਹਾਨੂੰ ਦੱਸ ਰਿਹਾ, ਇੱਕ ਸੌ ਅਠਾਸੀ ਦਾ ਪਰਚਾ ਦੇਣਾ ਪਿਆ। ਇੱਕ ਸੌ ਅਠਾਸੀ ਦੇ ਪਰਚੇ ਨਾਲ ਕੀ ਬਣਦਾ ਸੀ? ਸਖਤ ਪਰਚਾ ਜਿਹੜਾ ਹੋਣਾ ਚਾਹੀਦਾ। ਇਸੇ ਤਰ੍ਹਾਂ ਅੱਗੇ ਨੂੰ ਜੇਕਰ ਕੋਈ ਰੇਡਸ ਹੁੰਦੀਆਂ, ਫੜੇ ਜਾਂਦੇ ਆ, ਉਹ ਲੋਕ ਪਤਾ ਕੀ ਕਹਿੰਦੇ ਆ ਬਾਅਦ ਦੇ ਵਿੱਚ? ਉਹ ਕਹਿੰਦੇ ਜੀ ਅਸੀਂ ਤਾਂ ਗਰੀਬ ਬੰਦੇ ਆ ਜੀ, ਸਾਨੂੰ ਤਾਂ ਪਤਾ ਨਹੀਂ ਸੀ ਜੀ, ਅਸੀਂ ਤਾਂ ਹੁਣੇ ਕੰਮ ਸ਼ੁਰੂ ਕੀਤਾ ਜੀ, ਮੇਰੇ ਕੋਲ ਤਾਂ ਜੀ ਪੰਜ ਗੱਟੂ ਸੀ, ਮੇਰੇ ਕੋਲ ਤਾਂ ਚਾਰ ਗੱਟੂ ਸੀ। ਇਹ ਐਕਸਕਿਊਜ਼ ਨੇ, ਇਹ ਨਹੀਂ ਹੋਣੇ ਚਾਹੀਦੇ। ਜਿਹੜੇ ਇੱਕ ਗੱਟੂ ਵੀ ਹੈ, ਜਿਹਦੇ ਕੋਲ ਸੌ ਗੱਟੂ ਵੀ ਹੈ, ਸਜ਼ਾ ਬਰਾਬਰ ਹੋਣੀ ਚਾਹੀਦੀ ਹੈ।
ਦੇਖੋ ਜੀ, ਮੌਤ ਕਿਸੇ ਦੀ ਮੌਤ ਵਾਸਤੇ ਇੱਕ ਧਾਗਾ ਜ਼ਿੰਮੇਵਾਰ ਹੈ ਨਾ, ਇੱਕ ਧਾਗਾ 'ਚ ਇੱਕ ਮੌਤ ਨੂੰ ਲੈ ਕੇ ਆ ਰਿਹਾ, ਇੱਕ ਧਾਗਾ ਹੀ ਬੰਦੇ ਨੂੰ ਮਾਰ ਰਿਹਾ, ਤਾਂ ਉਹਦੇ ਗੱਟੂ ਭਾਵੇਂ ਇੱਕ ਫੜੇ ਜਾਵੇ ਜਾਂ ਹਜ਼ਾਰ ਫੜੇ ਜਾਣ।
ਹਾਂ ਜੀ, ਹੂੰ ਜੀ।
ਦੂਜੀ ਗੱਲ ਆ ਕਿ ਜਿਹੜਾ ਪੁਲਿਸ ਕੀ ਆ, ਪੁਲਿਸ ਆਪਣੀ ਪੋਲੀਟੀਕਲ ਪ੍ਰੈਸ਼ਰ ਮੁਕਤ ਜਦੋਂ ਹੋਊਗੀ ਉਦੋਂ ਪੁਲਿਸ ਵਧੀਆ ਕੰਮ ਕਰ ਸਕਦੀ ਆ।
ਹੂੰ ਜੀ
ਪੁਲਿਸ ਤੇ ਪੋਲੀਟੀਕਲ ਪ੍ਰੈਸ਼ਰ ਬਹੁਤ ਹੈ, ਕਿਉਂ ਪੁਲਿਸ ਗੱਲ ਉਹੀ ਆ ਕਿ ਕਾਰਵਾਈ ਕਰਨਾ ਚਾਹੁੰਦੀ ਵੀ ਆ। ਬਹੁਤ ਸਾਰੇ ਇਹੋ ਜਿਹੇ ਆਫੀਸਰ ਹੈਗੇ ਨੇ ਜਿਹੜੇ ਕਾਰਵਾਈ ਕਰਨਾ ਚਾਹੁੰਦੇ ਨੇ, ਕਿਤੇ ਨਾ ਕਿਤੇ ਜਿਹੜੇ ਉਹੀ ਸਾਡੇ ਸੌ ਕੋਲ ਲੀਡਰ ਆ ਜਾਂਦੇ ਨੇ ਕਿ ਸਾਡੀ ਪਾਰਟੀ ਦਾ ਬੰਦਾ ਜੀ, ਸਾਡਾ ਬੰਦਾ ਇਹ, ਸਾਡਾ ਸਾਡੀ ਸ਼ਹਿਰ ਤੇ ਸਮਾਨ ਸਮਾਨ ਵੇਚ ਰਿਹਾ ਇਹ, ਵਿੱਚ ਉਹਨਾਂ ਸ਼ੇਅਰ ਵੀ ਹੁੰਦਾ, ਬਹੁਤ ਸਾਰੇ ਲੀਡਰ ਦਾ ਆਪਣਾ ਵਿੱਚ ਸ਼ੇਅਰ ਵੀ ਹੁੰਦਾ ਜੀ।
ਹੂੰ ਜੀ ਜੀ ਹੂੰ ਹੂੰ ਜੀ, ਕੰਮ ਵੀ ਉਹ ਕਈ ਵਾਰ ਕਰਵਾਉਂਦੇ ਆ।
ਜੀ ਜੀ ਹਾਂਜੀ।
ਸੋ ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ ਸਮਾਜ ਨੂੰ ਕਿ ਮਾਂ ਪਿਓ ਧਿਆਨ ਦੇਣ, ਬੱਚੇ ਧਿਆਨ ਦੇਣ, ਪੁਲਿਸ ਧਿਆਨ ਦੇਵੇ ਜਾਂ ਫਿਰ ਸਿੱਧੇ ਤੌਰ ਤੇ ਸਰਕਾਰ ਧਿਆਨ ਦੇਵੇ?
ਮੈਂ ਤਾਂ ਜ਼ਿੰਮੇਵਾਰ ਇਹੀ ਕਰਾਂਗਾ, ਦੇਖੋ ਸਰਕਾਰਾਂ ਤੋਂ ਜਾਂ ਪ੍ਰਸ਼ਾਸਨ ਤੋਂ ਬਹੁਤੀ ਮੈਨੂੰ ਨਿੱਜੀ ਤੌਰ ਤੇ ਤਾਂ ਹੈ ਨਹੀਂ, ਪਰ ਮਾਂ ਪਿਓ ਖੁਦ ਜਾਗਰੂਕ ਹੋਣ, ਸਮਝਦਾਰ ਬਣਨ, ਕਿਤੇ ਨਾ ਬੱਚਿਆਂ ਸਮਝਾਉਣ ਹੋ ਤੇ ਜਿਹੜੇ ਨੌਜਵਾਨ ਵਰਗ ਹੈ ਉਹ ਵੀ ਸਮਝਦਾਰ ਹੋਵੇ।
ਹੂੰ ਹੂੰ
ਜਿਹੜੀ ਆ ਫਜ਼ੂਲ ਦੀ ਆ ਹੁੱਲੜਬਾਜੀ ਆ ਜਾਂ ਸੋਚਣ ਹੋਵੇ ਕਿਤੇ ਇੱਕ ਆਪਸੀ ਜਿਹੜਾ ਕੰਪੀਟੀਸ਼ਨ ਮੁਕਾਬਲੇ ਪੈਦਾ ਕਰ ਲਏ ਆਪਾਂ, ਜਿਹੜੀ ਖੇਡਣੇ ਉਹਨੂੰ ਖੇਡ ਵਾਂਗੂ ਖੇਡੋ ਆਪਾਂ, ਪਤੰਗਬਾਜ਼ੀ ਦਾ ਆਨੰਦ ਮਾਨੋ, ਤਿਉਹਾਰਾਂ ਦਾ ਆਨੰਦ ਮਾਨੋ, ਪਰ ਉਹਦੇ ਵਿੱਚ ਤੁਸੀਂ ਕਿਤੇ ਸੱਟੇਬਾਜ਼ੀ ਜਾਂ ਉਹਦੇ ਵਿੱਚ ਤੁਸੀਂ ਅਗਰ ਕਿ ਆਪਣਾ ਮੁਕਾਬਲਾ ਨਾ ਕਰੋ, ਹਾਰ ਜਿੱਤ ਸੋਚ ਕੇ ਨਾ ਖੇਡੋ ਉਹਨੂੰ, ਇੱਕ ਨਾ ਉਹਦਾ ਆਨੰਦ ਮਾਨੋ।
ਹਾਂ ਹਾਂ ਬਿਲਕੁਲ। ਹੂੰ ਹਾਰ ਜਿੱਤ ਦੀ ਈਗੋ। ਹਾਂ
ਤਾਂ ਤੁਸੀਂ ਇਹ ਚਾਈਨਾ ਡੋਰ ਦੀ ਵਰਤੋਂ ਨਾ ਕਰੋ, ਜਿਹੜਾ ਆਪਣਾ ਸਿੰਗਲ ਧਾਗਾ ਹੈਗਾ ਉਹਦੀ ਵਰਤੋਂ ਕਰੋ। ਤੇ ਜਦੋਂ ਆਪਾਂ ਇੱਕ ਡਿਮਾਂਡ ਖਤਮ ਹੋ ਜਾਊਗੀ ਬਾਜ਼ਾਰ ਵਿੱਚੋਂ, ਸਪਲਾਈ ਆਪੇ ਖਤਮ ਹੋ ਜਾਊਗੀ।
ਹੂੰ ਜੀ
ਜਦੋਂ ਇੱਕ ਦੁਕਾਨ ਬੰਦ, ਦੁਕਾਨ ਤੇ ਗਾਹਕ ਜਾਣੇ ਬੰਦ ਚਲੇ ਜਾਣਗੇ ਹੋ ਜਾਣਗੇ, ਤਾਂ ਗਾਹਕ ਆਪੇ ਬੰਦ ਹੋ ਜਾਊਗੀ। ਉਹ ਦੁਕਾਨ ਉੱਤੇ ਚੱਲ ਰਹੀ ਹੈ ਤਾਂ ਉਹਦਾ ਗਾਹਕ ਜਾ ਰਹੇ ਨੇ, ਤਾਂ ਜਿਹੜੇ ਗਾਹਕ ਨੇ ਉਹ ਆਮ ਜਨਤਾ ਆਪਸ ਵਿੱਚ, ਤੁਸੀਂ ਹੋ, ਮੈਂ ਹਾਂ, ਸਾਰਾ ਸਮਾਜ ਦੇ ਵਿੱਚ ਆਉਂਦਾ।
ਜੀ ਹੂੰ ਜੀ
ਤਾਂ ਸਮਾਜ ਜਾਗਰੂਕ ਜਦੋਂ ਹੋਊਗਾ, ਇੱਕ ਜਾਗਰੂਕ ਸਮਾਜ ਹੀ ਇੱਕ ਮਤਲਬ ਵਧੀਆ ਸੂਬੇ ਦਾ ਤੇ ਵਧੀਆ ਦੇਸ਼ ਦਾ ਨਿਰਮਾਣ ਕਰ ਸਕਦਾ।
ਬਹੁਤ ਬਹੁਤ ਸ਼ੁਕਰੀਆ ਗੁਰਮੁਖ ਜੀ। ਸੋ ਅ, ਸਮਾਜ ਸੇਵੀ ਨੇ ਗੁਰਮੁਖ ਬਹੁਤ ਵਧੀਆ ਗੱਲ ਕੀਤੀ ਕਿ ਸਭ ਤੋਂ ਪਹਿਲਾਂ ਸਾਨੂੰ ਆਪਣਾ ਅੰਦਰ ਝਾਕਣਾ ਪਊਗਾ, ਆਪਣੇ ਬੱਚਿਆਂ ਨੂੰ ਰੋਕਣਾ ਪਊਗਾ, ਫੇਰ ਜਾ ਕੇ ਕਿਤੇ ਇਸ ਚਾਈਨਾ ਡੋਰ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰ ਸਕਦੇ ਹਾਂ। ਜ਼ਰੂਰਤ ਹੈ ਅੱਜ ਕਿ ਤੁਸੀਂ ਮਾਸੂਮ ਬੱਚਿਆਂ ਨੂੰ ਬਚਾਓ, ਬੇਜ਼ਬਾਨ ਪਸ਼ੂ ਪੰਛੀਆਂ ਨੂੰ ਬਚਾਓ। ਆਪਣੇ ਘਰ ਤੋਂ ਇਹਦੀ ਸ਼ੁਰੂਆਤ ਕਰੋ। ਆਪਣੇ ਬੱਚਿਆਂ ਨੂੰ ਪੁੱਛੋ, ਤੂੰ ਕਿਹੜੀ ਡੋਰ ਲੈ ਕੇ ਆਇਆ, ਕਿਹਦੇ ਨਾਲ ਪਤੰਗ ਉਡਾ ਰਿਹਾ? ਉਹ ਸ਼ੌਂਕ ਦਾ ਕੀ ਲੈਣਾ ਜਿਹੜਾ ਸ਼ੌਂਕ ਕਿਸੇ ਦੀ ਜਾਨ ਦਾ ਦੁਸ਼ਮਣ ਬਣ ਜਾਵੇ। ਸੋ ਅਸੀਂ ਤਾਂ ਇਹੀ ਕਹਾਂਗੇ, ਚਾਈਨਾ ਡੋਰ ਦੇ ਖਿਲਾਫ ਆਪਣੇ ਘਰੋਂ ਜੰਗ ਸ਼ੁਰੂ ਕਰੋ, ਆਪਣੇ ਬੱਚਿਆਂ ਨੂੰ ਸਮਝਾਉਣਾ ਸ਼ੁਰੂ ਕਰੋ। ਬਣੇ ਰਹੋ arth tv punjab ਦੇ ਨਾਲ। ਧੰਨਵਾਦ।